ਨਹੀਂ, ਜੋ ਪਿਛਲੇ ਸਮੇਂ ਦੇ ਵਿੱਚ ਜੋ ਇਹਨਾਂ ਦੀਆਂ ਗੱਲਾਂ ਬਾਤਾਂ ਜਿੰਨੀਆਂ ਕੁ ਸਾਹਮਣੇ ਆਈਆਂ, ਸੁਖਬੀਰ ਸਿੰਘ ਬਾਦਲ ਨੇ ਜੋ ਉੱਥੇ ਚਿੱਠੀ ਸੌਂਪੀ ਆ ਜਥੇਦਾਰ ਨੂੰ, ਉਸ ਤੋਂ ਤੇ ਜਿੱਥੇ ਜਿੱਥੇ ਵੀ ਉਹ ਬੋਲਿਆ ਕਿਤੇ, ਖਾਸ ਕਰਕੇ ਜਿਹੜਾ ਤੁਸੀਂ ਅੱਜ ਜ਼ਿਕਰ ਕੀਤਾ ਆਪਣਾ ਈਸੜੂ, ਉੱਥੇ ਜਿਸ ਤਰ੍ਹਾਂ ਬੋਲਿਆ ਉਹ, ਉਹਦੇ ਚੋਂ ਲੱਗਦਾ ਕਿ ਨਹੀਂ, ਸ਼ਾਇਦ ਸਿੱਖਣਾ ਉਹਦੇ ਵੱਸ ਦਾ ਰੋਗ ਨਹੀਂ। ਮਤਲਬ ਹੁਣ ਇਦੂੰ ਵੱਧ ਤਾਂ ਮਾੜੀ ਹਾਲਤ ਹੋ ਹੀ ਨਾ ਸਕਦੀ। ਇੱਕ ਹਿਸਾਬ ਨਾਲ ਡੈਸੀਮੇਟ ਹੋ ਗਏ ਲੋਕ ਆਪਣਾ ਵਿਧਾਨ ਸਭਾ ਚੋਂ ਤਾਂ, ਵੀ ਕੋਈ ਹੋਂਦ ਹੀ ਨਹੀਂ ਰਹੀ ਹੁਣ ਉਹਨਾਂ ਦੀ ਵਿਧਾਨ ਸਭਾ 'ਚ, ਤੇ ਜਥੇਬੰਦੀ ਵੀ ਮਤਲਬ ਦੁਫਾੜ ਹੋ ਗਈ ਹੈ। ਮਤਲਬ ਹੁਣ ਬਾਗੀ ਧੜਾ ਕਹਿਣਾ ਗਲਤ ਹੈ, ਮਤਲਬ ਬਗਾਵਤ ਆ ਸਿਰਫ ਸੁਖਬੀਰ ਦੀ ਲੀਡਰਸ਼ਿਪ ਤੋਂ, ਤੇ ਉਹਨਾਂ ਦੀ ਮੰਗ ਇਹੀ ਹੈ ਜਥੇਦਾਰ ਤੋਂ ਵੀ ਇਹਨੂੰ ਪ੍ਰਧਾਨਗੀ ਤੋਂ ਪਾਸੇ ਕਰ ਦਿਓ। ਜਿਵੇਂ ਸਾਰੀ ਗੱਲ ਤਾਂ ਤੋੜਾ ਇੱਥੇ ਹੀ ਝੜਦਾ ਵੀ ਇਹਨੂੰ ਪ੍ਰਧਾਨ ਬਦਲ ਦਿਓ, ਫਿਰ ਅਕਾਲੀ ਦਲ ਠੀਕ ਹੈ। ਤੇ ਇਸ ਕਰਕੇ ਨਾ ਆਪਾਂ ਇਕੱਲੇ ਸੁਖਬੀਰ ਦੀ ਗੱਲ ਨਹੀਂ, ਟੋਟਲ ਜੋ ਅਕਾਲੀ ਲੀਡਰਸ਼ਿਪ ਦਾ ਜੋ ਹਾਲ ਹੋਇਆ ਪਿਆ ਉਹ ਤਾਂ ਸਭ ਦੇ ਸਾਹਮਣੇ, ਉਹ ਆਪਾਂ ਹੁਣ ਮੁੜ ਕੇ ਦੁਹਰਾ ਕੇ ਮਤਲਬ ਦਰਸ਼ਕਾਂ ਦਾ ਵੀ ਸਮਾਂ ਵੇਸਟ ਨਾ ਕਰੀਏ, ਰਾਦਰ ਅਕਾਵੇਂ ਜੇ ਅਕੇਵੇਂ ਭਰਿਆ ਵੀ ਆ ਉਹ। ਤੇ ਪਰ ਹੁਣ ਗੱਲ ਤਾਂ ਇਹ ਹੈ ਵੀ ਆਪਾਂ ਇਹਦੇ ਕਾਰਨਾਂ ਬਾਰੇ ਵੀ ਵੈਸੇ ਗੱਲ ਕਰ ਚੁੱਕੇ ਹਾਂ ਪਿਛਲੀ ਵੀਡੀਓ ਦੇ ਵਿੱਚ, ਆਪਾਂ ਕਾਫੀ ਡਿਟੇਲ 'ਚ ਵੀ ਇਹ ਹਾਲਤ ਉਹਦੀ ਕਿਉਂ ਹੋਈ ਹੈ। ਪਰ ਫਿਰ ਵੀ ਆਪਾਂ ਥੋੜ੍ਹਾ ਜਿਹਾ ਰਿਫਰੈਸ਼ ਜੇ ਕਰਨਾ ਹੋਵੇ, ਉਹਦੇ 'ਚ ਰਮਣੀਕ ਸਿੰਘ ਇਹ ਹੈ ਕਿ ਬੰਦਾ ਜਦੋਂ ਵੀ ਕੋਈ ਵੀ ਬੰਦਾ ਜਦੋਂ ਕੋਈ ਕਰਮ ਕਰਦਾ ਹੈ, ਜਾਂ ਉਹ ਕਿਸੇ ਕਾਮਨਾ ਅਧੀਨ ਕਰਦਾ ਜਾਂ ਭਾਵਨਾ ਅਧੀਨ ਕਰਦਾ, ਇਸ ਤੋਂ ਬਿਨਾਂ ਹੋਰ ਕੋਈ ਕਰਮ ਮਤਲਬ ਕਾਰਨ ਨਹੀਂ ਹੁੰਦਾ। ਮਤਲਬ ਕਾਮਨਾ ਵੀ ਕੁਛ ਨਾ ਕੁਛ ਉਹਦੇ 'ਚੋਂ ਹਾਸਲ ਕਰਨਾ ਚਾਹੁੰਦਾ ਹੈ, ਉਹਦੀ ਕੋਈ ਗਰਜ ਹੈ। ਤੇ ਭਾਵਨਾ ਇਹ ਹੈ ਵੀ ਜਦੋਂ ਉਹ ਉਹਦੇ 'ਚ ਇੱਕ ਜਜ਼ਬਾ ਹੈ ਕੋਈ, ਉਹ ਜਜ਼ਬਾ ਜਜ਼ਬੇ 'ਚੋਂ ਐਕਟ ਕਰ ਰਿਹਾ ਹੈ। ਸੋ ਅਕਾਲੀ ਦਲ ਦੀ ਜਦੋਂ ਚੜ੍ਹਤ ਰਹੀ ਹੈ, ਜਦੋਂ ਸਥਾਪਨਾ ਹੋਈ ਹੈ, ਉਹ ਹੋਈ ਸੀ ਜਦੋਂ ਉਹ ਭਾਵਨਾ ਅਧੀਨ ਕੰਮ ਕਰਦੇ ਸੀ। ਇੱਕ ਜਜ਼ਬਾ ਸੀ ਕਿ ਪੰਥ ਦੀ ਸੇਵਾ ਕਰਨੀ ਹੈ, ਕਾਮਨਾ ਕੋਈ ਨਹੀਂ, ਮਤਲਬ ਰਾਜ ਕਰਨ ਦੀ ਵੀ ਕਾਮਨਾ ਨਹੀਂ ਸੀ। ਤੇ ਇਸ ਕਰਕੇ ਉਹ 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 ਸਮਾਂ ਸੀ ਜਿਹੜਾ ਜਦੋਂ ਉਹਦੀ ਸਾਰੀ ਸਰਗਰਮੀ ਸਿੱਖ ਇਤਿਹਾਸ ਤੇ ਸਿੱਖ ਰਵਾਇਤਾਂ ਦੇ ਅਨੁਸਾਰ ਹੀ ਚੱਲ ਰਹੀ ਸੀ। ਉਦੋਂ ਉਹ ਪੰਥ ਦੇ ਵਿੱਚ ਉਹਦੀ ਬਹੁਤ ਹਰਮਨ ਪਿਆਰਤਾ ਵੀ ਸੀ ਤੇ ਉਹਦੀ ਜੜ੍ਹ ਲੱਗੀ ਬਹੁਤ ਡੂੰਘੀ ਕਹਿ ਲਓ। ਉਹ ਉਹ ਹੁਣ ਪ੍ਰੋਬਲਮ ਆ ਰਹੀ ਹੈ ਕਿ ਅਜੇ ਵੀ ਬੰਦੇ, ਚਲੋ ਇੱਕ ਤਾਂ ਲੀਡਰਸ਼ਿਪ ਦੀ ਪ੍ਰੋਬਲਮ ਹੈ ਨਾ ਵੀ ਉਹ ਕੁਛ ਵੀ ਸਿੱਖ ਨਹੀਂ ਰਹੇ, ਜਿਹੜੇ ਥੋੜ੍ਹੇ ਬਹੁਤੇ ਵੀ ਉਹਨਾਂ ਦੇ ਫਾਲੋਅਰ ਹੈ ਉਹਨਾਂ ਨੂੰ ਵੀ ਹੁਣ ਇਹ ਸਮੱਸਿਆ ਆਈ ਜਾਂਦੀ ਵੀ ਹੋਰ ਕੀ ਕਰੀਏ ਯਾਰ, ਹੋਰ ਕੁਝ ਦਿਸਦਾ ਨਹੀਂ। ਇਹਦੇ ਨਾਲ ਸਾਡਾ ਜਿਹੜਾ ਸੰਕਟ ਆ ਉਹ ਵੱਧ ਗਹਿਰਾਇਆ ਗਿਆ। ਕਈ ਵਾਰ ਇਹ ਹੁੰਦਾ ਵੀ ਚਲੋ ਇੱਕ ਲੀਡਰਸ਼ਿਪ ਬਦਨਾਮ ਹੋ ਗਈ, ਪਰ ਦੂਜਾ ਕੁਝ ਦਿਸਦਾ ਹੁੰਦਾ ਛੇਤੀ, ਤੇ ਬੰਦੇ ਉੱਧਰ ਨੂੰ ਹੋ ਜਾਂਦੇ ਨੇ ਤੇ ਉਹਦੀ ਮੁੜ ਸਿਰਜਣਾ ਨਵੀਂ ਉਹ ਹੋ ਜਾਂਦੀ ਹੈ। ਹੁਣ ਜਿਹੜੀ ਸਾਰਾ ਸੰਕਟ ਆ ਉਹਦੇ 'ਚ ਇਹ ਹੈ ਵੀ ਇਹ ਤਾਂ ਜੋ ਹੋ ਗਏ ਹੋ ਗਏ, ਇਹਨਾਂ ਨੂੰ ਤਾਂ ਲੋਕਾਂ ਨੇ ਰਿਜੈਕਟ ਕਰ ਹੀ ਦਿੱਤਾ ਹੈ। ਤੇ ਪਰ ਇਹ ਹੈ ਵੀ ਗਾਹਾਂ ਕਰਨ ਕੀ ਲੋਕ, ਉਹ ਹਾਲ ਦੀ ਘੜੀ ਅਜੇ ਲੋਕਾਂ ਨੂੰ ਅਜੇ ਕੁਛ ਨਹੀਂ ਦਿਸ ਰਿਹਾ।